ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਦੱਸੋ ਬਾਈ ਜੀ, ਕੀ ਕੰਮ ਹੈ? ਸਤੀਸ਼ ਬੋਲਦਾ।
ਹਾਂਜੀ ਹਾਂਜੀ, ਇੱਕ ਜੀ ਪੁੱਛਣਾ ਸੀਗਾ ਆਪਾਂ ਨਾ, ਮੇਰੇ ਫਾਦਰ ਸਾਹਿਬ ਆ ਤੇ ਉਹਨਾਂ ਦਾ ਨਾ ਹਾਰਟ ਦੀ ਉਹ ਜਾਣੀ ਕਿ ਪੀਜੀਆਈ ਤੋਂ ਉਹ ਕਹਿੰਦੇ ਸਰਜਰੀ ਕਰਨੀ ਪਊਗੀ, ਬਾਈਪਾਸ ਸਰਜਰੀ। ਦੋ ਨਾੜਾਂ 'ਚ ਬਲੋਕੇਜ ਆ।
ਕੌਣ ਕਹਿੰਦੇ? ਕੌਣ ਕਹਿੰਦੇ?
ਆਪਣੇ ਡਾਕਟਰ ਸਾਹਿਬ ਜਿਹੜੇ ਸੀਗੇ ਸਰਜਨ ਆ ਮੇਨ ਇੱਥੇ।
ਨਹੀਂ।
ਸੰਗਦੂਪ ਟੀ।
ਸਰ ਕਿੱਥੇ?
ਸੰਗਦੂਪ ਜੀ।
ਪੰਜਾਬ 'ਚ ਜਾਂ ਚੰਡੀਗੜ੍ਹ?
ਚੰਡੀਗੜ੍ਹ ਜੀ।
ਨਹੀਂ, ਸਰਜਰੀ ਲਈ ਦੇਖੋ ਟਾਈਮ ਲੰਬਾ ਲੱਗਦਾ ਹੈ।
ਹਾਂਜੀ।
ਤੁਸੀਂ ਸਟੰਟ ਕਹਿੰਦੇ ਉਹਨਾਂ ਨੂੰ ਵੀ ਸਟੰਟ ਪਾ ਕੇ ਚਲਾ ਦਿਓ ਕੰਮ।
ਉਹ ਕਹਿੰਦੇ ਜੀ ਸਰਜਰੀ ਜ਼ਰੂਰੀ ਹੈ, ਡਾਕਟਰ ਸਾਹਿਬ ਕਹਿੰਦੇ ਵੀ ਜਲਦੀ ਤੁਹਾਡਾ ਆਪਰੇਸ਼ਨ ਕਰਵਾ ਦਾਂਗੇ।
ਬਸ ਫਿਰ ਲੱਗ ਜਾਓ ਫਿਰ, ਜੇ ਕਰ ਰਹੇ ਨੇ ਕਰਾ ਲਓ, ਪਰ ਮੇਰੇ ਹਿਸਾਬ 'ਚ ਤਾਂ ਟਾਈਮ ਲੱਗ ਜਾਂਦਾ, ਪਰ ਕੋਸ਼ਿਸ਼ ਕਰੋ ਉਹਨਾਂ ਦੇ ਮਗਰ ਪੈ ਕੇ ਕਰਾ ਲਓ।
ਠੀਕ ਹੈ। ਠੀਕ ਹੈ ਜੀ।
ਕੋਈ ਲੋੜ ਪਈ ਮੈਨੂੰ ਫੋਨ ਕਰ ਦਿਓ।
ਠੀਕ ਹੈ ਜੀ।
ਕੋਈ ਗੱਲ ਨਹੀਂ ਵੀਰੇ।
ਠੀਕ ਹੈ ਜੀ, ਮਿਹਰਬਾਨੀ ਜੀ।